ਆਲੂ ਦਾ ਅਗੇਤਾ ਝੁਲਸ ਰੋਗ। ਆਲੂ ਦੀ ਫਸਲ ਵਿੱਚ ਅਗੇਤਾ ਝੁਲਸ ਰੋਗ, ਅਰਲੀ ਬਲਾਈਟ, ਕਿਸੇ ਵੀ ਅਵਸਥਾ ਵਿੱਚ ਪੱਤਿਆਂ ਤੇ ਦਿਖਾਈ ਦੇ ਸਕਦਾ ਹੈ। ਇਸ ਦੇ ਸ਼ੁਰੂਆਤੀ ਲੱਛਣ ਹੇਠਲੀਆਂ ਪੱਤਿਆਂ ਤੇ ਛੋਟੇ, ਗੂੜ੍ਹੇ ਭੂਰੇ ਜਾਂ ਕਾਲੇ ਧੱਬਿਆਂ ਦੇ ਰੂਪ ਵਿੱਚ ਦਿਖਾਈ ਦਿੰਦੇ ਹਨ, ਜੋ ਬਾਅਦ ਵਿੱਚ ਵਧ ਕੇ ਗੋਲ ਛੱਲਿਆਂ ਜਾਂ ਚੱਕਰ ਵਰਗੇ ਲੱਗਣ ਲੱਗਦੇ ਹਨ। ਕੰਦਾਂ ਤੇ ਇਹ ਰੋਗ ਗੂੜ੍ਹੇ, ਧਸੇ ਹੋਏ ਧੱਬਿਆਂ ਦੇ ਰੂਪ ਵਿੱਚ ਦਿਖਾਈ ਦਿੰਦਾ ਹੈ। ਘੱਟ ਨਾਈਟ੍ਰੋਜਨ ਵਾਲੀ ਫਸਲ ਵਿੱਚ ਬਦਲਦੇ ਮੌਸਮ, ਵੱਧ ਨਮੀ ਅਤੇ ਹਲਕੀ ਵਰਖਾ ਦੀ ਸਥਿਤੀ ਵਿੱਚ ਇਹ ਰੋਗ ਤੇਜ਼ੀ ਨਾਲ ਫੈਲਦਾ ਹੈ। ਰੋਕਥਾਮ। ਰੋਗ ਮੁਕਤ ਕੰਦਾਂ ਦਾ ਇਸਤੇਮਾਲ ਕਰੋ ਅਤੇ ਫਸਲ ਅਵਸ਼ੇਸ਼ਾਂ ਨੂੰ ਹਟਾ ਕੇ ਨਸ਼ਟ ਕਰੋ। ਮੌਸਮ ਅਨੁਸਾਰ ਉਹੀ ਕਿਸਮ ਚੁਣੋ ਜਿਸ ਤੇ ਅਗੇਤੇ ਝੁਲਸ ਰੋਗ ਦਾ ਪ੍ਰਭਾਵ ਘੱਟ ਪੈਂਦਾ ਹੋਵੇ। ਰਸਾਇਣਕ ਨਿਯੰਤਰਣ ਲਈ 750 ਤੋਂ 1000 ਗ੍ਰਾਮ ਕਾਪਰ ਆਕਸੀਕਲੋਰਾਈਡ 50 WP ਜਾਂ ਮੈਂਕੋਜ਼ੈਬ 75 WP ਨੂੰ 250 ਲੀਟਰ ਪਾਣੀ ਵਿੱਚ ਘੋਲ ਕੇ ਪ੍ਰਤੀ ਏਕੜ ਫਸਲ ਤੇ ਛਿੜਕਾਅ ਕਰੋ। ਲੋੜ ਪੈਣ ਤੇ ਇਹ ਛਿੜਕਾਅ 15 ਦਿਨਾਂ ਦੇ ਅੰਤਰਾਲ ਤੇ ਦੁਹਰਾਓ। ਵਧੇਰੇ ਜਾਣਕਾਰੀ ਅਤੇ ਉਤਪਾਦ ਖਰੀਦਣ ਲਈ agrikheti ਐਪ ਤੇ ਜਾਓ।